ਕਿ ਤੁਸੀਂ ਇੱਥੋਂ ਦੇ ਸੇਵਾਦਾਰ ਹੋ, ਗ੍ਰੰਥੀ ਹੋ, ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਵੀ ਕੋਈ ਸ਼ੱਕ ਦਾ ਆਧਾਰ ਜਾਂ ਤੁਹਾਨੂੰ ਇੱਥੇ ਕਿਵੇਂ ਪਤਾ ਲੱਗਿਆ?
ਨਹੀਂ ਜੀ, ਸਾਨੂੰ ਕੋਈ ਕਿਸੇ ਦੇ- ਸਾਨੂੰ ਕੋਈ ਕਿਸੇ ਦੇ ਸ਼ੱਕ ਨਹੀਂ ਆ ਜੀ ਤੇ ਨਾ ਹੀ ਸਾਨੂੰ ਕੋਈ ਪਤਾ ਲੱਗਿਆ ਕਿਸੇ ਗੱਲ ਦਾ। ਅਸੀਂ ਉਧਰ ਬਾਹਰ ਅਮ, ਉਹ ਆਪਣਾ ਮੇਨ ਗੇਟ ਤੇ ਸੁੱਤੇ ਪਏ ਸੀਗੇ। ਰਾਤ ਨੂੰ ਕੋਈ ਵਾਰਦਾਤ ਤੇ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ। ਤੜਕੇ ਪਤਾ ਲੱਗਿਆ ਜਦੋਂ ਅਸੀਂ ਗੁਰੂ ਸਾਹਿਬ ਪ੍ਰਕਾਸ਼ ਕਰਿਆ, ਪ੍ਰਕਾਸ਼ ਕਰਕੇ ਅਰਦਾਸ ਬੇਨਤੀ ਕਰੀਏ ਪ੍ਰਕਾਸ਼ ਦੀ, ਉਹ ਤੋਂ ਬਾਅਦ ਪਤਾ ਲੱਗਿਆ ਜੀ ਸਾਨੂੰ।
ਅੱਛਾ, ਜੇ ਆਪਾਂ ਗੱਲ ਕਰੀਏ ਵੀ ਇਹ ਚੋਰਾਂ ਨੇ ਇੱਕ ਬਾਰ ਵੀ ਤੋੜਿਆ ਉੱਥੋਂ, ਮਤਲਬ ਕਿ ਗੱਲਾ ਵੀ ਚੱਕ ਕੇ ਬਾਹਰ ਸੁੱਟ- ਸੁੱਟਿਆ, ਗੱਲੇ ਦੀ ਵੀ ਤੋੜ ਭੰਨ ਕਰੀਏ, ਕੋਈ ਖੜਕਾ ਦੜਕਾ?
ਨਹੀਂ ਜੀ, ਸਾਨੂੰ ਨਹੀਂ ਪਤਾ ਲੱਗਿਆ ਜੀ। ਕਰਿਆ ਤਾਂ ਹੋਊਗਾ ਜੀ, ਖੜਕਾ ਬੜਕਾ ਤਾਂ ਹੋਇਆ ਉਹ, ਪਰ ਸਾਨੂੰ ਨਹੀਂ ਪਤਾ ਲੱਗਿਆ ਜੀ।
ਅੱਛਾ, ਜਾਣੀ ਕਿ ਨੀਂਦ ਤੁਹਾਨੂੰ ਪਤਾ ਨਹੀਂ ਲੱਗਿਆ ਜਾਂ ਜਿਵੇਂ ਵੀ ਕਹੇ
ਹਾਂਜੀ, ਨੀਂਦ ਦੇ ਵਿੱਚ ਕਹਿ ਲਓ ਕਿ ਨਹੀਂ ਪਤਾ ਲੱਗਿਆ ਜੀ।
ਕੋਈ ਮਤਲਬ ਕਿ ਇੱਥੇ ਕੋਈ ਹੋਰ ਕਿਸੇ ਦੀ ਆਉਣੀ ਜਾਣੀ?
ਨਹੀਂ ਜੀ, ਕੋਈ ਇੱਥੇ ਹੋਰ ਕੋਈ ਨਹੀਂ ਜੀ। ਦਸ ਸਵਾ ਸਵਾ ਲੱਖ ਹੀ ਸੀਗਾ ਜੀ, ਕੱਲਾ ਹੀ।
ਅੱਛਾ, ਉਸ ਟਾਈਮ ਤੁਸੀਂ ਸਵਾ ਲੱਖ ਇਕੱਲੇ ਹੀ ਸੀ ਗੁਰਦੁਆਰੇ?
ਕੱਲਾ ਹੀ ਸੀਗਾ ਜੀ ਮੈਂ ਗੁਰੂ ਘਰ ਦੇ ਵਿੱਚ।
ਮੇਰਾ ਨਾਮ ਤੇਜਾ ਸਿੰਘ ਹੈ ਜੀ, ਮੈਂ ਹੈਡ ਗ੍ਰੰਥੀ ਗੁਰਦੁਆਰਾ ਖਾਲਸਾ।
ਅੱਛਾ, ਅੱਜ ਇੱਕ ਗੁਰਦੁਆਰਾ ਸਾਹਿਬ ਜਨਤਾ ਨਗਰ ਦੇ ਵਿਖੇ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ। ਉਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਪਤਾ ਲੱਗਿਆ ਤੁਹਾਨੂੰ ਇਹ ਜਾਣਕਾਰੀ?
ਸਵੇਰੇ ਸੱਤ ਵਜੇ ਸਾਨੂੰ ਪ੍ਰਧਾਨ ਮਿੱਠੂ ਸਿੰਘ ਜੀ ਦਾ ਫੋਨ ਆਇਆ, ਸਾਢੇ ਛੇ ਵਜੇ ਤਕਰੀਬਨ ਉੱਥੇ ਅ, ਗੁਰਦੁਆਰਾ ਸਾਹਿਬ, ਕਿਉਂਕਿ ਮੇਰੀ ਡਿਊਟੀ ਗੁਰਦੁਆਰਾ ਸਿੰਘ ਸਭਾ ਹੈ, ਉੱਥੇ ਫੋਨ ਆਇਆ ਸੀ ਵੀ ਇਸ ਤਰ੍ਹਾਂ ਜਨਤਾ ਨਗਰ ਦੀ ਅ, ਗੋਲਕ ਦਾ ਲੋਕ ਤੋੜਤਾ ਕਿਸੇ ਨੇ। ਤੇ ਉਦੋਂ ਬਾਅਦ ਅਸੀਂ ਮੈਂ ਤੇ ਸੈਕਟਰੀ ਸਾਹਿਬ ਮੌਕੇ ਤੇ ਮੌਕਾ ਦੇਖਣ ਵਾਸਤੇ ਆਏ।
ਅੱਛਾ, ਜੇ ਆਪਾਂ ਗੱਲ ਕਰੀਏ ਤੁਸੀਂ ਸਿੰਘ ਸਿੰਘ ਸਾਹਿਬ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ?
ਹਾਂਜੀ ਹਾਂਜੀ।
ਅੱਛਾ, ਜਿਵੇਂ ਹੁਣ ਤੁਹਾਡੇ ਕੋਲ ਇਹ ਮਾਮਲਾ ਤੁਹਾਡੇ ਸਾਹਮਣੇ ਆ ਗਿਆ ਹੈ, ਇੱਕ ਸਿੱਖ ਸ਼ਖਸੀਅਤ ਦੇ ਸਾਹਮਣੇ, ਤੇ ਤੁਸੀਂ ਹੁਣ ਇੱਥੇ ਕੋਈ ਕਾਰਵਾਈ ਵਗੈਰਾ, ਕੋਈ ਜਾਣਕਾਰੀ ਵਗੈਰਾ ਮਿਲੀ?
ਨਹੀਂ, ਸਾਨੂੰ ਇੱਥੋਂ ਹਜੇ ਕੋਈ ਜਾਣਕਾਰੀ ਨਹੀਂ। ਉਹ ਇਨਕੁਆਇਰੀ ਚੱਲ ਰਹੀ ਹੈ, ਪੁ- ਪੁਲਿਸ ਅ, ਅ, ਮਹਿਕਮਾ ਇਨਕੁਆਇਰੀ ਕਰ ਰਿਹਾ ਹੈ। ਉਹ ਜੋ ਅ, ਉਹਨਾਂ ਦੇ ਸਮਝ ਚ ਆਊਗੀ ਉਸ ਤਰ੍ਹਾਂ ਉਹ ਕਾਰਵਾਈ ਕਰਨਗੇ।
ਹੋਰ ਕੋਈ ਜਾਣਕਾਰੀ ਦੇਣਾ ਚਾਹੋ?
ਨਹੀਂ, ਹੋਰ ਕੋਈ ਜਾਣਕਾਰੀ ਨਹੀਂ ਹੈ ਸਾਨੂੰ।
ਚੋਰੀ ਦਾ ਗੋਲ ਚੋਰਾਂ ਵੱਲੋਂ ਗੋਲਕ ਤੋੜਨ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਕਿਵੇਂ ਜਾਣਕਾਰੀ ਮਿਲੀ ਵੀ ਇੱਥੇ ਇੱਕ ਚੋਰਾਂ ਨੂੰ ਜਿਹੜਾ ਗੋਲਕ ਤੋੜਿਆ ਗਿਆ ਜਾਂ ਚੋਰੀ ਹੋਈ ਹੈ?
ਬਾਬਾ ਜੀ ਨੇ ਫੋਨ ਕੀਤਾ ਸਵੇਰੇ ਚਾਰ ਵਜੇ, ਮੈਂ ਫੋਨ ਨਹੀਂ ਅਟੈਂਡ ਕੀਤਾ। ਉਸ ਤੋਂ ਬਾਅਦ ਮੈਂ ਜਦੋਂ ਸਵੇਰੇ ਮੱਥਾ ਟੇਕਣ ਆਇਆ ਛੇ ਵਜੇ ਤੇ ਬਾਬਾ ਜੀ ਨੇ ਦੱਸਿਆ ਵੀ ਗੋਲਕ ਬੋਹੜ ਥੱਲੇ ਸਿੱਟੀ ਪਈ ਹੈ ਦੂਰ ਲਿਜਾ ਕੇ ਆਪਣੀ, ਤੇ ਐਂ ਕਰਕੇ ਰਾਤ ਚੋਰੀ ਹੋਈ ਹੈ। ਜਿਹੜੇ ਪਾਸੇ ਉਹਨਾਂ ਨੇ ਦਰਵਾਜ਼ਾ ਥੋੜ੍ਹਾ ਜਿਹਾ ਤੋੜਿਆ, ਇੱਕ ਪਾਸੇ ਤੋਂ ਸਾਈਡ ਵਾਲਾ ਜਿਹੜਾ ਅਸੀਂ ਕਦੇ-ਕਦੇ ਖੋਲ੍ਹਦੇ ਹਾਂ, ਉਹ ਦਰਵਾਜ਼ਾ ਥੋੜ੍ਹਾ ਜਿਹਾ ਹੀ ਤੋੜਿਆ, ਇੱਕ ਫੁੱਟ ਕੁ ਦਾ ਹੀ ਹੈ, ਜਿਹਦੇ ਵਿੱਚੋਂ ਇਹ ਲੱਗ ਰਿਹਾ ਬੰਦਾ ਉੱਥੋਂ ਦੀ ਵੜ ਨਹੀਂ ਸਕਦਾ। ਤੇ ਉਹ ਤੋੜ ਕੇ ਉਹਨਾਂ ਨੇ ਹੱਥ ਪਾ ਕੇ ਦੇਖੋ ਕਿਵੇਂ ਅੰਦਰੋਂ ਖੋਲ੍ਹਿਆ, ਖੋਲ੍ਹ ਕੇ ਉਹਨਾਂ ਨੇ ਗੋਲਕ ਚੱਕਿਆ, ਗੋਲਕ ਚੱਕ ਕੇ ਬਾਹਰ ਲੈ ਗਏ। ਜਿਹਦੇ ਵਿੱਚ ਹੁਣ ਜਿਹੜੇ ਸਾਡੇ ਕੈਮਰੇ ਸੀ, ਕੈਮਰੇ ਜਿਹੜੇ ਚੱਲਦੇ ਸੀ, ਉਹ ਕੈਮਰੇ ਚੱਲਦੇ ਚੱਲਦੇ ਬਾਬਾ ਜੀ ਕੋਲੇ ਚਾਬੀ ਉਹ ਕੈਮਰਿਆਂ ਵਾਲੇ ਕਮਰੇ ਦੀ, ਉਹ ਕੈਮਰਿਆਂ ਦਾ ਪਲੱਗ ਕੱਢਿਆ ਹੋਇਆ। ਅੱਛਾ, ਅਸੀਂ ਹੁਣ ਇਹ ਸਾਰੇ ਕਹਿੰਦੇ ਹਾਂ ਵੀ ਪ੍ਰਸ਼ਾਸਨ ਪਹੁੰਚਿਆ ਹੋਇਆ, ਪ੍ਰਸ਼ਾਸਨ ਸਾਨੂੰ ਇਨਸਾਫ ਦੇਵੇ। ਗੁਰਦੁਆਰਾ ਸਾਹਿਬ ਦਾ ਕੰਮ ਹੈ ਇਹ, ਮਰਜ਼ਾਦਾ ਦਾ ਕੰਮ ਹੈ। ਦੂਜੇ ਨੰਬਰ ਸੰਗਤ ਦੇ ਜੁੜੀ ਹੋਈ ਹੈ, ਸੰਗਤ ਟੁੱਟ ਨਾ ਜਾਵੇ, ਇਸ ਕਰਕੇ ਅਸੀਂ ਯਤਨ ਕਰ ਰਹੇ ਹਾਂ। ਸਾਡੀ ਬਹੁਤ ਵੱਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਡਾ ਇਹ ਗੋਲਕ ਚੋਰੀ ਜਿਹੜੀ ਹੋਈ ਹੈ, ਗੋਲਕ ਚੋਰ, ਇਹਨੂੰ ਜਲਦੀ ਪੁਲਿਸ ਸੁਲਝਾ ਦੇ ਵਿੱਚ ਲਿਆਵੇ, ਸੰਗਤਾਂ ਦੇ ਸਾਹਮਣੇ ਲਿਆਵੇ, ਜਿਹਦੇ ਨਾਲ ਸੰਗਤ ਇਸੇ ਤਰ੍ਹਾਂ ਗੁਰੂ ਘਰ ਦੇ ਨਾਲ ਜੁੜੀ ਰਹੇ, ਸੰਗਤ ਟੁੱਟੇ ਨਾ। ਸਾਡਾ ਬਹੁਤ ਇਹੀ ਉਪਰਾਲਾ ਹੈ। ਸਾਰਿਆਂ ਨੂੰ ਇਹੀ ਕਹਿਣਾ ਹੈ, ਮੀਡੀਆ ਨੂੰ ਵੀ ਸਾਡਾ ਇਹੀ ਕਹਿਣਾ ਹੈ ਕਿ ਮੀਡੀਆ ਵੀ ਸਾਡਾ ਸਹਿਯੋਗ ਦੇਵੇ, ਸਾਡਾ ਸਾਥ ਦੇਵੇ। ਗੁਰਦੁਆਰਾ ਸਾਹਿਬ ਦੀ ਇਸ ਲਾਪਰਵਾਹੀ ਜਿਹੜੀ ਹੋਈ ਹੈ ਗੋਲਕ ਦੀ, ਬਾਬਾ ਜੀ ਇੱਥੇ ਸੁੱਤੇ ਹੋਏ ਨੇ, ਸੁੱਤੇ ਹੋਇਆਂ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਸਕਿਆ। ਬਾਬੇ ਦਾ ਵੀ ਅਸੀਂ ਇਹ ਬਹੁਤ ਵੱਡਾ ਗੁਨਾਹ ਸਮਝਦੇ ਹਾਂ ਔਰ ਬਾਬਾ ਜੀ ਨੂੰ ਅਸੀਂ ਇਸ ਕਰਕੇ ਬਦਲੀ ਵੀ ਕਰਾਂਗੇ, ਕਿਉਂਕਿ ਬਾਬਾ ਜੀ ਨੇ ਖਿਆਲ ਨਹੀਂ ਕੀਤਾ। ਚਲੋ ਜਿਵੇਂ ਵੀ ਹੋਇਆ, ਪਰ ਸਾਡਾ ਜਿੱਥੋਂ ਤੱਕ ਯਤਨ ਹੈ ਕਿ ਸੰਗਤ ਇਸੇ ਤਰ੍ਹਾਂ ਗੁਰੂ ਘਰ ਦੇ ਨਾਲ ਜੁੜੀ ਰਹੇ। ਸੰਗਤ ਦਾ ਬਹੁਤ ਵੱਡਾ ਉਪਰਾਲਾ ਸੀ। ਮੀਡੀਆ ਵੀ ਸਹਿਯੋਗ ਦੇਵੇ, ਪੁਲਿਸ ਪ੍ਰਸ਼ਾਸਨ ਵੀ ਆਇਆ ਹੋਇਆ, ਸਾਰਾ ਸਾਡੀ ਹੈਲਪ ਕਰ ਰਹੇ ਨੇ। ਹਰ ਗੱਲ ਨੂੰ ਨੋਟ ਕੀਤਾ ਜਾਂਦਾ ਹੈ, ਕੈਮਰੇ ਕਦੋਂ ਤੋਂ ਬੰਦ ਸੀ, ਕਦੋਂ ਚੱਲੇ ਸੀ, ਕਿਵੇਂ ਕਿਵੇਂ ਬੰਦ ਹੁੰਦੇ ਆ, ਪਲੱਗ ਕੱਢਿਆ ਜਾਂ ਕਿਸ ਨੇ ਕੱਢਿਆ, ਕਿਹਦੇ ਕੋਲੇ ਦੀ ਚਾਬੀ ਹੈ, ਇਹ ਸਾਰਾ ਅਸੀਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹੈ। ਜਿੱਥੋਂ ਤੱਕ ਆਵਾਜ਼ ਪਹੁੰਚੇ, ਅਸੀਂ ਇਹੀ ਕਹਿਣਾ ਚਾਹਾਂਗੇ ਕਿ ਗੁਰੂ ਘਰ ਦੀ ਗੱਲ ਹੈ, ਇਸ ਨੂੰ ਸਰਸਰੀ ਨਾ ਲਿਆ ਜਾਵੇ, ਇਹ ਸਾਡਾ ਗੋਲਕ ਚੋਰ ਜਲਦੀ ਤੋਂ ਜਲਦੀ ਫੜਿਆ ਜਾਵੇ। ਬਹੁਤ ਬਹੁਤ ਤੁਹਾਡੇ ਧੰਨਵਾਦੀ ਹਾਂ।
ਅੱਛਾ, ਕੋਈ ਸ਼ੱਕ ਦਾ ਆਧਾਰ?
ਸ਼ੱਕ ਦਾ ਆਧਾਰ ਤਾਂ ਦੇਖੋ, ਗੋਲਕ ਗੁਰਦੁਆਰਾ ਸਾਹਿਬ ਤੋਂ ਬਾਹਰ ਨਹੀਂ ਲੈ ਕੇ ਗਏ, ਅੰਦਰ ਹੀ ਪਈ ਹੈ ਵਿਹੜੇ ਦੇ ਵਿੱਚ ਹੈ ਜੀ। ਜੇ ਉਹਨਾਂ ਨੇ ਕੰਧ ਟੱਪ ਕੇ ਕਿੱਧਰੋਂ ਆਇਆ ਹਜੇ ਵੀ ਨਹੀਂ ਪਤਾ ਪਤਾ ਲੱਗ ਸਕਿਆ। ਦੋਨੇ ਵੱਡੇ ਗੇਟ ਲੱਗੇ ਹੋਏ ਨੇ, ਜਿਹਦੇ ਤੇ ਬੰਦਾ ਚੜ੍ਹਨ ਦਾ ਵੀ ਕੋਈ ਐਸਾ ਜਰੀਆ ਨਹੀਂ ਹੈਗਾ ਕਿਤੇ।
ਅੱਛਾ, ਜੇ ਆਪਾਂ ਗੱਲ ਕਰੀਏ ਵੀ ਅ, ਗੋਲਕ ਬਾਹਰ ਸਿੱਟਿਆ ਹੈ, ਅ, ਜੇ ਗੱਲ ਪਿਛਲੇ ਦਿਨੀ ਮਤਲਬ ਕ- ਕਦੋਂ ਗੋਲਕ ਖੋਲਿਆ ਗਿਆ ਸੀ?
ਗੋਲਕ ਖੋਲਿਆ ਜੀ ਪੰਜ ਤਰੀਕ ਨੂੰ, ਅੱਜ ਦਸ, ਹਾਂ ਪੰਜ ਕੁ ਦਿਨ।
ਅੱਜ ਦਸ ਹੋ ਗਈ, ਯਾਨੀ ਕਿ ਪੰਜ ਕੁ ਦਿਨ ਪਹਿਲਾਂ ਗੋਲਕ, ਤੇ ਫਿਰ ਕੋਈ ਕੋਈ ਨਗਦੀ ਨੁਗਦੀ ਦੀ ਕਿੰਨੀ ਕੁ ਸੰਭਾਵਨਾ ਹੋ ਸਕਦੀ ਹੈ?
ਦੇਖੋ ਜੀ, ਇਹ ਤਾਂ ਮਾਲਕ ਜਾਣਦਾ ਹੁਣ ਗੋਲਕ ਦੇ ਵਿੱਚ ਕੀ ਹੈ। ਹੈਂ ਜੀ, ਸੰਗਤ ਦਾ ਕੀ ਪਤਾ, ਕੋਈ ਆ ਕੇ ਕਿੰਨੇ ਟੇਕ ਜਾਂਦਾ, ਕਿੰਨੇ ਪਾ ਜਾਂਦਾ, ਇਹ ਤਾਂ ਮਹਾਰਾਜ ਜਾਣਦਾ ਸੱਚੇ ਪਾਤਸ਼ਾਹ। ਐਵੇਂ ਤੁਹਾਨੂੰ ਅਸੀਂ ਕਹਿ ਦਈਏ ਵੀ ਉਹਦੇ 'ਚ ਤਾਂ ਇੰਨੇ ਸੀ ਇੰਨਾ ਸੀ, ਕਹਿਣ ਦੇ ਯੋਗ ਹੈ ਨਹੀਂ ਗੱਲ ਇਹ।
ਹਾਂ ਹਾਂਜੀ ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਨਤਾ ਨਗਰ ਦੇ ਗੁਰਦੁਆਰਾ ਦੇ ਸਾਹਿਬ ਦੇ ਵਿੱਚ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ, ਪੁਲਿਸ ਪ੍ਰਸ਼ਾਸਨ ਤਫਤੀਸ਼ ਕਰ ਰਿਹਾ ਹੈ। ਕੀ ਜਾਣਕਾਰੀ ਮਿਲੀ ਹੈ, ਕੋਈ ਅ, ਤੱਥ ਮਿਲੇ ਸਾਹਮਣੇ ਆਏ?
ਜਿਹੜੀ ਸਾਨੂੰ ਇੱਥੇ ਇਤਲਾਹ ਮਿਲੀ ਸੀ ਵੀ ਗੋਲਕ ਤੋਂ ਚੋਰੀ ਹੋਈ ਹੈਗੀ, ਉਹ 'ਚ ਅਸੀਂ ਫਿੰਗਰਪ੍ਰਿੰਟ ਮਾਹਰ ਬੁਲਾਏ ਹੈਗੇ, ਉਹ ਚੈੱਕ ਕਰ ਰਹੇ ਆ। ਜੇ ਫਿੰਗਰਪ੍ਰਿੰਟ ਤੋਂ ਤੇ ਹੋਰ ਆਸ-ਪਾਸ ਤੋਂ ਅਸੀਂ ਤਲਾਸ਼ ਕਰ ਲਿਆ, ਜਿਹੜਾ ਕੋਈ ਮਾਮਲਾ ਸਾਹਮਣੇ ਆਇਆ ਤੁਹਾਨੂੰ ਦੱਸਦੇ ਹਾਂ।
ਅੱਛਾ ਅੱਛਾ, ਕੋਈ ਜਾਣਕਾਰੀ ਮਿਲੀ ਕੋਈ ਸ਼ੱਕ ਦੇ ਆਧਾਰ ਤੇ ਜਾਂ ਕਿਵੇਂ?
ਨਹੀਂ ਕੋਈ ਜਿਹੜੇ ਨਹੀਂ ਸ਼ੱਕ ਦੇ ਆਧਾਰ ਤੇ ਅਸੀਂ ਚੈੱਕ ਕਰ ਰਹੇ ਹਾਂ। ਬਾਕੀ ਜਿਹੜੀ ਚੋਰੀ ਕੋਈ ਬਾਹਲੀ ਹੈ ਨਹੀਂ ਕਿ ਡੇਢ ਦੋ ਸੌ ਰੁਪਈਏ ਹੀ ਹੈ ਤਕਰੀਬਨ ਤਕਰੀਬਨ ਇਹਨਾਂ ਦੇ ਪ੍ਰਸ਼ਾਸਨ ਇਹਦੇ ਕਮੇਟੀ ਦੇ ਦੱਸਣ ਦੇ ਮੁਤਾਬਕ।
ਕਮੇਟੀ ਦੇ ਤਾਂ ਕਹਿਣ ਦੇ ਮਤਲਬ ਚੌ ਕੋਈ ਮਾਮੂਲੀ ਜਿਹੀ ਚੋਰੀ।
ਹੂੰ ਹੂੰ ਬਾਹਲਾ ਹਾਂ ਮਾਮੂਲੀ ਚੋਰੀ ਹੈ, ਬਾਹਲੀ ਚੋਰੀ ਕੋਈ ਨਹੀਂ, ਫਿਰ ਵੀ ਅਸੀਂ ਚੈੱਕ ਕਰ ਲੈਂਦੇ। ਓਕੇ।
ਠੀਕ ਹੈ, ਧੰਨਵਾਦ।